ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਸਾਡੀ ਬੱਚੀ ਆਈ ਆ ਨਵਜੋਤ, ਸਾਡੇ ਜ਼ਿਲ੍ਹੇ ਦੇ ਵਿੱਚੋਂ ਪੁਜੀਸ਼ਨ ਤੇ ਆਈ ਆ ਸਾਡੀ ਬੱਚੀ ਅਨਮੋਲ। ਅਸੀਂ ਲਗਭਗ 20,000 ਨਵੇਂ ਅਧਿਆਪਕ ਭਰਤੀ ਕੀਤੇ। ਟੋਟਲ 14,000 ਸਕੂਲ ਆ, ਉਹਦੇ ਵਿੱਚੋਂ ਸਾਰੇ ਦੇ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਪੂਰੀਆਂ ਕੀਤੀਆਂ ਨੇ। ਅਸੀਂ ਲਗਭਗ ਹਜ਼ਾਰਾਂ ਦੀ ਗਿਣਤੀ ਵਿੱਚ ਸਕੂਲਾਂ 'ਚ ਵਾਈਫਾਈ ਦਾ ਪ੍ਰਬੰਧ ਕਰਤਾ ਏ ਤੇ ਇੱਕ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਵਾਸਤੇ 17 ਤਰ੍ਹਾਂ ਦੀਆਂ ਅਸੀਂ ਸਹੂਲਤਾਂ ਦਿੰਦੇ ਹਾਂ, ਜਿਹਦੇ ਵਿੱਚ ਉਹਦੀ ਕਿਤਾਬਾਂ ਤੋਂ ਲੈ ਕੇ, ਉਹਦੀ ਯੂਨੀਫਾਰਮ ਤੋਂ ਲੈ ਕੇ, ਉਹਦੇ ਟੈਸਟਾਂ ਤੋਂ ਲੈ ਕੇ, ਉਹਦੀ ਰੁਚੀ ਕਿੱਧਰ ਆ ਉਹਦੇ ਤੋਂ ਲੈ ਕੇ, ਉਹਦੀ ਲਾਇਬ੍ਰੇਰੀ ਤੋਂ ਲੈ ਕੇ, ਉਹਦੀਆਂ ਸਪੋਰਟਸ ਤੋਂ ਲੈ ਕੇ, ਖੇਡਾਂ ਤੋਂ ਲੈ ਕੇ, ਵਜ਼ੀਫਿਆਂ ਤੋਂ ਲੈ ਕੇ, ਸਾਰਾ ਕੁਝ 17 ਤਰ੍ਹਾਂ ਦੇ ਉਹਨਾਂ ਦੇ ਖਾਣੇ ਤੋਂ ਲੈ ਕੇ, ਡਾਈਟ ਤੋਂ ਲੈ ਕੇ। ਤਾਂ ਮੇਰੀ ਸਾਰੇ ਪੰਜਾਬ ਦੇ ਬੱਚਿਆਂ ਨੂੰ ਬੇਨਤੀ ਆ, ਇਹ ਸਰਕਾਰੀ ਸਕੂਲ ਨੇ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲ ਨੇ, ਤਾਂ ਆਪਾਂ ਉਹਨਾਂ ਦੇ ਵਿੱਚ ਇੱਕ ਵਧੀਆ ਤਰ੍ਹਾਂ ਦੇ ਪ੍ਰਬੰਧ ਕਰਾਂਗੇ। ਤੁਹਾਨੂੰ ਸਾਰਾ ਕੁਝ ਇੱਥੋਂ ਹੀ ਮਿਲੂਗਾ। ਤਾਂ ਇੱਥੋਂ ਹੀ ਨਵਜੋਤ ਨਿਕਲਣਗੀਆਂ, ਇੱਥੋਂ ਹੀ ਅਨਮੋਲਪ੍ਰੀਤ ਨਿਕਲਣਗੀਆਂ। ਤਾਂ ਮੇਰੀ ਸਾਰੇ ਬੱਚਿਆਂ ਨੂੰ ਬੇਨਤੀ ਆ ਕਿ ਪੈਸੇ ਨੂੰ ਪੜ੍ਹਾਈ ਦੇ ਵਿੱਚ ਨਹੀਂ ਲੈ ਕੇ ਆਉਣਾ। ਸਾਰਾ ਕੁਝ ਆਪਾਂ ਹੌਲੀ ਹੌਲੀ ਸਕੂਲਾਂ 'ਚ ਸਾਰਾ ਕੁਝ ਕਰਾਂਗੇ। ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੁਹਾਡੇ ਨਾਲ, ਤੁਹਾਡੇ ਬੱਚਿਆਂ ਨੂੰ ਅਫਸਰ ਬਣਾਉਣ ਵਾਸਤੇ ਨਾਲ ਖੜਾ।